ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਅੱਜ ਅਸੀਂ ਪਹੁੰਚੇ ਹਾਂ ਜੀ ਪਿੰਡ ਝਾੜ ਸਾਹਿਬ, ਨਰਿੰਦਰ ਸਿੰਘ ਵੀਰੇ ਉਹਨਾਂ ਦੇ ਖੇਤ ਦੇ ਵਿੱਚ। ਤਾਂ ਪਹਿਲਾਂ ਤਾਂ ਵੀਰੇ ਦਾ ਬਹੁਤ ਬਹੁਤ ਧੰਨਵਾਦ ਕਿ ਇਹਨਾਂ ਨੇ ਸਾਨੂੰ ਇੱਥੇ ਬੁਲਾਇਆ ਤੇ ਆਪਦਾ ਜਿਹੜਾ ਬਾਗ ਆ ਉਹ ਦਿਖਾਇਆ ਪੂਰਾ ਸਾਨੂੰ, ਉਧਰ ਪੋਲੀ ਹਾਊਸ ਵੀ ਦਿਖਾਇਆ ਸਾਨੂੰ, ਸਾਰੀਆਂ ਫਸਲਾਂ ਬਾਰੇ ਸਾਨੂੰ ਵੀ ਜਾਣਕਾਰੀ ਦਿੱਤੀ ਆ ਵੀ ਆਹ ਫਸਲਾਂ ਅਸੀਂ ਲਾਉਂਦੇ ਆ। ਸੋ ਪਹਿਲਾਂ ਤਾਂ ਤੁਸੀਂ ਇਹ ਦੱਸੋ ਜੀ, ਤੁਹਾਡਾ ਇਹ ਬਾਗ ਤੇ ਇਹਦੀ ਕਿਹੜੀ ਵੈਰਾਈਟੀ ਆ ਤੁਹਾਡੀ, ਇਹਦੇ ਬਾਰੇ ਥੋੜੀ ਜਾਣਕਾਰੀ ਦਿਓ ਜੀ ਸਾਨੂੰ।
ਹਾਂਜੀ, ਪਹਿਲਾਂ ਤਾਂ ਜੀ ਤੁਹਾਡਾ ਆਇਆ ਮੇਰੇ ਫਾਰਮ ਤੇ ਆਉਣ ਤੇ ਜੀ ਆਇਆਂ ਜੀ।
ਹਾਂਜੀ, ਧੰਨਵਾਦ ਜੀ।
ਤੇ ਧੰਨਵਾਦ ਕਰਦਾ ਜੀ ਤੁਹਾਡਾ ਮੈਂ। ਇਹ ਹੈਗੀ ਹੈ ਜੀ ਆਪਣੀ ਤਾਈਵਾਨ ਪਿੰਕ ਵੈਰਾਈਟੀ ਹੈ, ਜਿਹੜੀ ਕਿ 27 24 ਫਰਵਰੀ ਨੂੰ ਲੱਗੀ ਸੀਗੀ ਇਹ।
ਠੀਕ ਹੈ ਜੀ।
ਤੇ ਆਪਣੇ ਤਕਰੀਬਨ ਇਹਨੂੰ ਸਵਾ ਸਾਲ ਹੋ ਚੁੱਕਿਆ, ਜਿਹੜਾ ਕਿ ਤੁਸੀਂ ਫਰੂਟ ਦੇਖ ਹੀ ਸਕਦੇ ਹੋ ਕਿ ਫਰੂਟ ਬਹੁਤ ਹੀ ਵਧੀਆ ਹੈਗਾ।
ਠੀਕ ਹੈ ਜੀ। ਸਵਾ ਸਾਲ ਦੇ ਬੂਟੇ ਨੂੰ ਫਰੂਟ ਜੇ ਆਪਾਂ ਦੇਖੀਏ ਤਾਂ ਤੁਸੀਂ ਦੇਖ ਸਕਦੇ ਹੋ
ਕਾਫੀ ਫਰੂਟ ਇਹਦਾ ਝਾੜ ਦਿੱਤਾ ਗਿਆ ਜੀ।
ਝਾੜਨ ਦਾ ਕਾਰਨ ਮਤਲਬ ਇਹ ਆ ਵੀ ਆਪਾਂ ਇਹ ਗਰਮੀਆਂ ਦੀ ਫਸਲ ਕਰਕੇ ਵੀ?
ਨਹੀਂ, ਗਰਮੀਆਂ ਦੀ ਫਸਲ ਕਰਕੇ ਵੀ, ਕੁਝ ਬੂਟੇ ਦੀ ਏਜ ਘੱਟ ਸੀਗੀ ਤੇ ਸਹਿ ਨਹੀਂ ਪਾਉਂਦਾ ਇਹਨੂੰ ਇੰਨੇ ਫਰੂਟ ਨੂੰ।
ਹਾਂ, ਫਰੂਟਿੰਗ ਜ਼ਿਆਦਾ ਸੀ ਇਹਨੂੰ, ਹਨਾ?
ਫਰੂਟਿੰਗ ਜ਼ਿਆਦਾ ਸੀ, ਬਹੁਤ ਜ਼ਿਆਦਾ।
ਠੀਕ ਹੈ ਜੀ, ਠੀਕ ਹੈ। ਇਹ ਵੈਰਾਈਟੀ ਕਿਹੜੀ ਹੈ ਆਪਣੀ?
ਇਹ ਤਾਈਵਾਨ ਪਿੰਕ ਵੈਰਾਈਟੀ ਹੈ ਜੀ।
ਅੱਛਾ ਜੀ, ਤਾਇਵਾਨ ਪਿੰਕ ਵੈਰਾਈਟੀ। ਤੇ ਬਾਕੀ ਉਹ ਆਪਾਂ ਜੇ ਦੇਖੀਏ ਤਾਂ ਸਾਰੇ ਬੂਟੇ ਹੀ ਇੱਕ ਤਰ੍ਹਾਂ ਦੇ ਦੇਖ ਸਕਦੇ ਹੋ ਤੁਸੀਂ ਵੀ ਯੂਨੀਫਾਰਮਿਟੀ ਆ ਜਿਹੜੀ ਸਾਰੇ ਬੂਟਿਆਂ ਦੇ ਵਿੱਚ, ਕੋਈ ਬੂਟਾ ਵਿੱਚ ਸੁੱਕਿਆ ਨਹੀਂ ਹੋਇਆ, ਕੋਈ ਕੁਛ ਨਹੀਂ। ਤਾਂ ਮਤਲਬ ਕਿ ਆਪਣੀ ਮਿੱਟੀ ਵਾਸਤੇ ਇਹ ਠੀਕ ਹੈ, ਹਨਾ, ਆਪਣੀ এনवायਰਮੈਂਟ ਲਈ ਇਹ ਵੈਰਾਈਟੀ।
ਇਹ ਬਿਲਕੁਲ ਠੀਕ ਹੈ ਜੀ ਤੁਹਾਡੀ ਗੱਲ ਇਹ ਵੀ ਆਪਣੇ ਕਾਮਯਾਬ ਹੈ ਇਹ ਵੈਰਾਈਟੀ। ਤੇ ਬਾਕੀ ਇਹਦੇ ਵਿੱਚ ਨਾ ਕੁਝ ਸਾਵਧਾਨੀਆਂ ਵਰਤਣ ਵਾਲੀਆਂ ਹੈਗੀਆਂ ਜੀ, ਕਿਉਂਕਿ ਇਹ ਕ੍ਰੌਪ ਹੈ ਜੀ ਜਿਹੜੀ ਫਰੂਟ ਦੇ ਵਿੱਚ ਨਾ ਨਿਮਾਟੋਡ ਵਗੈਰਾ ਦੀ ਪ੍ਰੋਬਲਮ ਜ਼ਿਆਦਾ ਆਉਂਦੀ ਹੈ।
ਹਾਂਜੀ,
ਉਹਦੀਆਂ ਸਾਨੂੰ ਸਾਵਧਾਨੀਆਂ ਵਰਤਣੀਆਂ ਪੈਂਦੀਆਂ ਨੇ ਕਿ ਜਿਵੇਂ ਕਿ ਤੁਹਾਡੇ IPL ਦਾ ਪ੍ਰੋਡਕਟ ਹੈਗਾ ਗਾ ਨਮੈਟੋ ਫਰੀ, ਤੇ ਉਹਦੀ ਅਸੀਂ ਇਸਤੇਮਾਲ ਕਰਦੇ ਹਾਂ।
ਨਮੈਟੋ ਫ੍ਰੀ ਪਲੱਸ। ਹਾਂਜੀ,
ਕਾਲੀ ਚੱਕਰ ਉਹਦਾ ਇਸਤੇਮਾਲ ਕਰਦੇ ਹਾਂ।
ਠੀਕ,
ਜਿਹੜੀ ਸੁਡੋਮੋਨਾਸ ਹੈਗਾ, ਉਹ ਕੀੜਿਆਂ ਮਕੌੜਿਆਂ ਤੋਂ ਉੱਪਰ ਆਪਾਂ ਉਹਦੀ ਸਪਰੇਅ ਕਰਦੇ ਹਾਂ ਰੈਗੂਲਰ, ਤੇ ਉਹ ਸਾਨੂੰ ਬਹੁਤ ਹੀ ਵਧੀਆ ਰਿਜ਼ਲਟ ਮਿਲੇ ਆ।
ਹਾਂਜੀ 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 ਹਾਂਜੀ।
ਤਕਰੀਬਨ ਅਸੀਂ ਸਾਰੀਆਂ ਹੀ ਫਸਲਾਂ ਵਿੱਚ ਇਹ ਪ੍ਰੋਡਕਟ ਵਰਤਦੇ ਹਾਂ।
ਠੀਕ ਹੈ ਜੀ, ਠੀਕ ਹੈ ਜੀ। ਇਹ ਤਾਂ ਆਪਣਾ ਟੋਟਲੀ ਆਰਗੈਨਿਕ ਆ ਜੀ, ਹਨਾ?
ਇਹ ਟੋਟਲੀ ਆਰਗੈਨਿਕ ਹੈ ਜੀ।
ਬਿਲਕੁਲ ਹੀ ਆਰਗੈਨਿਕ।
ਇਹ ਬੈੱਡਾਂ ਤੇ ਲਾਇਆ ਹੋਇਆ, ਬਕਾਇਦਾ ਮਲਚਿੰਗ ਤੁਸੀਂ ਦੇਖ ਸਕਦੇ ਹੋ ਕਿ ਅਸੀਂ ਮਲਚਿੰਗ ਕਰਦੇ ਹਾਂ।
ਠੀਕ ਹੈ ਜੀ। ਹਾਂ, ਮਲਚਿੰਗ ਤੁਹਾਡੀ ਬਹੁਤ ਵਧੀਆ ਹੋਈ ਹੈ। ਤੇ ਇਹ ਆਪਣਾ ਇਹ ਪੰਜਾਬ ਐਗਰੋ ਤੋਂ ਵੀ ਆਪਣਾ ਮਾਨਤਾ ਪ੍ਰਾਪਤ ਹੈ ਜਿਹੜਾ ਇਹ ਆਪਣਾ ਫਾਰਮ ਹੈ।
ਪੰਜਾਬ ਐਗਰੋ ਤੋਂ ਮਾਨਤਾ ਪ੍ਰਾਪਤ ਹੈ ਜੀ ਆਪਣਾ।
ਤੇ ਇਹਦੇ ਵਿੱਚ ਜਿਹੜੀ ਹੁਣ ਇੰਟਰ ਕ੍ਰੋਪਿੰਗ ਤੁਸੀਂ ਕਰ ਰਹੇ ਹੋ, ਇਹਦੇ ਵਿੱਚ ਕੀ ਕੀ
ਇਹ ਐਂਟਰ ਕ੍ਰੋਪਿੰਗ ਅਸੀਂ ਹਲਦੀ ਦੀ ਲੈ ਰਹੇ ਹਾਂ ਜੀ।
ਠੀਕ ਹੈ ਜੀ,
ਇਹ ਹਲਦੀ ਦੀ ਲਵਾਂਗੇ। ਟੋਟਲੀ ਆਪਣਾ ਬਾਗ ਹੈਗਾ, ਜਿਹੜਾ ਪਲਾਟ ਹੈਗਾ, ਇਹ ਡ੍ਰਿਪ ਸਿਸਟਮ ਤੇ ਹੈਗਾ ਤੇ ਸਪ੍ਰਿੰਕਲਰ ਸਿਸਟਮ ਵੀ ਹੈ ਨਾਲ।
ਓਕੇ ਓਕੇ, ਠੀਕ ਹੈ ਜੀ। ਇਹਦੇ ਤੇ ਵੀ ਫਿਰ ਤੁਸੀਂ ਹੁਣ ਡ੍ਰਿਪ ਹੀ ਮਤਲਬ ਜਿਹੜੀ?
ਹਾਂ, ਇਹ ਤੇ ਵੀ, ਇਹ ਤੇ ਬੈੱਡ ਹੁਣ ਅੱਛੀ ਤਰ੍ਹਾਂ ਤਿਆਰ ਹੋ ਜਾਣਗੇ ਤੇ ਇਹ ਤੇ ਵੀ ਡ੍ਰਿਪ ਲਾਈਨ ਵਿਛਾਵਾਂਗੇ ਆਪਾਂ।
ਹਾਂਜੀ, ਠੀਕ ਹੈ ਜੀ, ਠੀਕ ਹੈ। ਸੋ ਦੇਖੋ ਤੁਸੀਂ, ਇੱਕ ਤਾਂ ਪਾਣੀ ਦੀ ਕਿੰਨੀ ਬਚਤ ਆ ਤੇ ਇੱਕ ਜਿਹੜਾ ਬਾਗਬਾਨੀ ਦਾ ਆਪਾਂ ਲਾਈਏ ਵੀ ਪੰਜਾਬ ਦੇ ਵਿੱਚ ਫਿਊਚਰ ਆ ਜਿਹੜਾ ਉਹ ਮੈਨੂੰ ਲੱਗਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜਾ ਇਹਦਾ ਫਿਊਚਰ ਆ ਹੋਰ ਵੀ ਬ੍ਰਾਈਟ ਹੋਊਗਾ ਆਪਾਂ, ਹਨਾ, ਕਹਿ ਸਕਦੇ।
ਨਹੀਂ ਨਹੀਂ, ਬਹੁਤ ਵਧੀਆ ਜੀ। ਇਹਦੇ ਵਿੱਚ ਇੱਕ ਹੋਰ ਧਿਆਨ ਦੇਣ ਯੋਗ ਗੱਲ ਹੈ ਜੀ, ਜਿਹੜੀਆਂ ਕਿ ਆਪਾਂ ਜ਼ਿਆਦਾਤਰ ਫਸਲਾਂ ਪਹਿਲਾਂ ਆਪਾਂ ਪਲੇਨ ਚ ਲਾਉਂਦੇ ਸੀਗੇ, ਆਪਾਂ ਨੂੰ ਉਹ ਚ ਕਾਫੀ ਦਿੱਕਤਾਂ ਆਉਂਦੀਆਂ ਸੀਗੀਆਂ।
ਹਾਂਜੀ ਹਾਂਜੀ,
ਇੱਕ ਤਾਂ ਪਾਣੀ ਜ਼ਿਆਦਾ ਲੱਗਦਾ ਸੀਗਾ, ਦੂਸਰਾ ਕਿ ਜੇ ਕੋਈ ਵੀ ਫਸਲ ਹੋਵੇ, ਅਗਰ ਆਪਾਂ ਬੈੱਡ ਤੇ ਲਾਉਂਦੇ ਆ, ਉਹਦੇ ਸਾਨੂੰ ਬੈਨੀਫਿਟ ਜ਼ਿਆਦਾ ਨੇ ਤੇ ਬਿਮਾਰੀਆਂ ਘੱਟ ਆਉਂਦੀਆਂ ਨੇ।
ਬਿਮਾਰੀਆਂ ਘੱਟ ਆ।
ਉਹਦਾ ਕਾਰਨ ਇਹ ਆ ਵੀ ਇੱਕ ਤਾਂ ਵੀ ਇਹਨੂੰ ਜਿਹੜੀ ਅਸਲੀ ਆਪਾਂ ਬੂਟਿਆਂ ਨੂੰ ਲਾਈਏ ਤਾਂ ਇਹਨੂੰ ਸਿੱਲ ਚਾਹੀਦੀ ਹੈ ਹਨਾ, ਇਹਨੂੰ ਪੂਰਾ ਨਮੀ ਦੀ ਜ਼ਰੂਰਤ ਆ।
ਹਾਂ, ਨਮੀ ਦੀ ਜ਼ਰੂਰਤ ਹੈ, ਨਾ ਕਿ ਪਾਣੀ ਦੀ।
ਆਏ ਨਹੀਂ ਹੈਗਾ ਵੀ ਫਲੱਡ ਆਪਾਂ ਪੂਰਾ ਪਾਣੀ ਜਿਹੜਾ ਕਹਿੰਦੇ ਆ ਵੀ ਭਰ ਕੇ ਲਾ ਦਈਏ ਹਨਾ ਬੂਟਿਆਂ ਨੂੰ।
ਨਹੀਂ, ਬਿਲਕੁਲ ਨਹੀਂ, ਬਿਲਕੁਲ ਨਹੀਂ।
ਤਾਂ ਇਹਨੂੰ ਤੁਸੀਂ ਸਿੱਲ ਰੱਖਦੇ ਹੋ। ਤੇ ਹੋਰ ਇਹਨਾਂ ਦੇ ਵਿੱਚ ਕੋਈ ਸਮੱਸਿਆ ਜਾਂ ਇਹਦੀ ਕਟਿੰਗ ਵਗੈਰਾ ਵਗੈਰਾ ਜਾਂ ਕਿਵੇਂ ਇਹਦਾ ਤੁਸੀਂ ਮੈਨੇਜ ਕਰਦੇ ਹੋ ਇਹਦਾ ਜੀ ਹੋਰ?
ਹਾਂ, ਜਿਹੜੀ ਇਹਦੀ ਕਟਿੰਗ ਹੈਗੀ ਉਹ ਆਪਣੀ ਜੇ ਤਾਂ ਤੁਸੀਂ ਗਰਮੀਆਂ ਦੀ ਫਸਲ ਲੈਣੀ ਹੈ ਤਾਂ ਫਰਵਰੀ ਦੇ ਵਿੱਚ ਕਰਨੀ ਪਏਗੀ, ਅਗਰ ਤੁਸੀਂ ਸਰਦੀਆਂ ਦੀ ਫਸਲ ਲੈਣੀ ਹੈਗੀ ਫਿਰ ਉਹਨੂੰ ਅਸੀਂ ਮਈ ਦੇ ਵਿੱਚ ਕਰਨੀ ਪਊਗੀ।
ਹਾਂਜੀ ਹਾਂਜੀ ਹਾਂਜੀ, ਮਈ ਦੇ ਮਹੀਨੇ ਕਰਨੀ ਪਊ। ਠੀਕ ਹੈ ਜੀ, ਠੀਕ,
ਤੇ ਦੋ ਤਰ੍ਹਾਂ ਇਹਦੀ ਕਟਿੰਗ ਹੋ ਸਕਦੀ ਹੈ।
ਓਕੇ ਜੀ। ਤਾਂ ਆਹ ਤੁਸੀਂ ਦੇਖ ਸਕਦੇ ਹੋ ਵੀ ਕਿਸਾਨ ਵੀਰੋ, ਤਾਂ ਇਹਦੇ ਵਿੱਚ ਸਪ੍ਰਿੰਕਲਰ ਵੀ ਲੱਗਿਆ ਹੋਇਆ ਤੇ ਬੂਟਿਆਂ ਦੀ ਜਿਹੜੀ ਤੁਸੀਂ ਗਰੋਥ ਉਹ ਚੈੱਕ ਕਰੋ, ਤੇ ਨਾਲ ਜਿਹੜੀ ਇੰਟਰਕ੍ਰੋਪਿੰਗ ਜਿਹੜੀ ਕਰਕੇ ਆਪਾਂ ਜਿਹੜੀ ਐਡੀਸ਼ਨਲ ਜਿਹੜੀ ਇਨਕਮ ਲੈਣੀ ਆ, ਆਪਾਂ ਐਕਸਟਰਾ ਇਨਕਮ ਜਿਹੜੀ ਇਹ ਤੋਂ ਲੈ ਰਹੇ ਆ, ਤਾਂ ਉਹ ਆਪਾਂ ਹਲਦੀ ਲਗਾ ਕੇ ਇਹਦੇ ਵਿੱਚ ਇੰਟਰਕ੍ਰੋਪਿੰਗ ਕਰਕੇ ਆ ਜਿਹੜੀ ਉਹ ਲੈ ਸਕਦੇ ਆ ਜੀ। ਤੇ ਬਾਕੀ ਇੱਕ ਤੁਹਾਨੂੰ ਹੋਰ ਬੂਟਿਆਂ ਬਾਰੇ ਜਾਣਕਾਰੀ ਦੇਣੀ ਆ, ਉਧਰ ਟ੍ਰਾਇਲ ਤੇ ਲੱਗੇ ਹੋਏ ਆ ਸਾਡੇ ਐਪਲ ਦੇ ਬੂਟੇ, ਤਾਂ ਜੋ ਆਪਾਂ ਤੁਹਾਨੂੰ ਉੱਥੇ ਲੈ ਕੇ ਚੱਲਦੇ ਹਾਂ। ਹਾਂਜੀ, ਆਹ ਦੇਖੋ ਜੀ, ਤੁਸੀਂ ਦੇਖ ਸਕਦੇ ਹੋ ਜਿਹੜਾ ਐਪਲ ਆ, ਇਹ ਕਿਹੜੀ ਵੈਰਾਈਟੀ ਹੈ ਜੀ ਇਹ?
ਇਹ ਹੈਗੀ ਹੈ ਜੀ ਆਪਣੇ ਜਿਹਨੂੰ ਗੋਲਡਨ ਕਹਿ ਦਿੰਦੇ ਜੀ ਆਪਾਂ, ਤੇ ਉਹਦਾ ਇੱਕ ਟਰਾਇਲ ਆਇਆ ਸੀਗਾ।
ਗੋਲਡਨ ਐਪਲ।
ਇੱਕ ਆਪਾਂ ਨੇ ਅੰਨਾ ਵੈਰਾਈਟੀ ਦਾ ਇੱਧਰ ਬੂਟਾ ਖੜਾ ਜੀ, ਫਰੂਟਿੰਗ ਉਹਨੂੰ ਵੀ ਆਈ ਹੋਈ ਹੈ।
ਫਰੂਟਿੰਗ ਉਹਨੂੰ ਵੀ ਹੋਈ ਹੋਈ ਹੈ ਹਨਾ,
ਇਹ ਵੀ ਬੂਟਾ ਜਾਣੀ ਕਿ 1.25 ਸਾਲ ਦਾ ਹੋ ਗਿਆ ਮੇਰੇ ਕੋਲ ਆਇਆ ਹੋਇਆ। ਉਸ ਤੋਂ ਪਹਿਲਾਂ ਇਹ ਤਕਰੀਬਨ ਮੈਨੂੰ ਲੱਗਦਾ 6-7 ਮਹੀਨੇ ਪਹਿਲਾਂ ਗ੍ਰਾਫਟਿੰਗ ਹੋਇਆ ਸੀ।
6-7 ਮਹੀਨੇ ਦਾ ਪਹਿਲਾਂ ਗ੍ਰਾਫਟਡ।
ਲੇਕਿਨ ਇਹ ਜਿਹੜੇ ਬੂਟੇ ਨੇ ਇਹ ਸੀਡ ਆਪਣੇ ਰੂਟ ਸਟਾਕ ਤੇ ਨੇ, ਰੂਟ ਸਟਾਕ ਤੇ ਚੈੱਕ ਕੀਤੇ ਗਏ ਨੇ ਇਹ 7 M7 ਤੇ M9।
ਓਕੇ, M7 M9
ਹਾਂਜੀ ਹਾਂਜੀ, ਇਹ ਰੂਟ ਸਟਾਕ ਤੇ ਨੇ।
root stock ਉਹਨਾਂ ਦੀ ਆ ਤੇ ਗ੍ਰਾਫਟਡ ਬੂਟੇ ਆ ਇਹ।
ਹਾਂ, ਗ੍ਰਾਫਟਡ ਬੂਟੇ ਨੇ।
ਤਾਂ ਦੇਖ ਸਕਦੇ ਹੋ ਤੁਸੀਂ ਵੀ ਕਿਸਾਨ ਵੀਰੋ, ਆ ਜਿਹੜੀ ਫਰੂਟ ਦੇਖ ਸਕਦੇ ਹੋ ਤੁਸੀਂ ਕਿੰਨਾ ਸੋਹਣਾ ਜਿਹੜਾ ਫਰੂਟ ਆ ਇਹਦੇ ਤੇ ਲੱਗਿਆ ਹੋਇਆ। ਤਾਂ ਆ ਵੀ ਫਰੂਟ ਹੈਗਾ ਇੱਥੇ।
ਤੇ ਫਰੂਟ ਤਾਂ ਇਹਦਾ ਕਾਫੀ ਗੁੱਛਿਆਂ 'ਚ ਆਇਆ ਸੀਗਾ, ਅਸੀਂ ਉਹ ਝਾੜ ਦਿੱਤਾ ਸੀਗਾ ਕਿਉਂਕਿ ਹਜੇ ਬੂਟਾ ਇੱਕ ਟਰਾਇਲ ਦੇ ਤੌਰ ਤੇ ਹੀ ਹੈ ਇਹ।
ਓਕੇ ਜੀ, ਓਕੇ ਬਈ ਹਜੇ ਬੂਟਾ ਛੋਟਾ ਆ ਵੀ ਇਹ ਇੱਕ ਉਹ ਵੀ ਹੈ ਨਾ ਬੂਟਾ ਫਿਰ ਪੂਰਾ ਕਹਿ ਲਓ ਵੀ ਸਾਈਜ਼ ਵੀ ਆਪਦਾ ਪੂਰਾ ਪ੍ਰੋਪਰ ਜਦੋਂ ਗਰੋਥ ਹੋ ਜੂ ਨੈਕਸਟ ਈਅਰ ਤੇ।
ਤੇ ਬਾਕੀ ਇਸ ਵਾਰ ਆਪਾਂ ਨੇ ਅੰਨਾ ਵੈਰਾਈਟੀ ਦੇ ਹੋਰ ਬੂਟੇ ਲਾਤੇ।
ਆਹ ਬੂਟੇ ਜਿਹੜੇ ਹੋਰ ਨੇ ਐਪਲ ਦੇ ਅੰਨਾ ਵੈਰਾਈਟੀ ਦੇ ਵੀ ਜਿਹੜੇ ਲਗਾਏ ਹੋਏ ਆ। ਸੋ ਇਸ ਵੈਰਾਈਟੀ ਦੇ ਉੱਤੇ ਵੀ ਤੁਸੀਂ ਦੇਖ ਸਕਦੇ ਹੋ ਫਰੂਟ ਇਹਦੇ ਤੇ ਵੀ ਆਇਆ ਹੋਇਆ। ਆਹ ਤੁਸੀਂ ਦੇਖ ਸਕਦੇ ਹੋ ਫਰੂਟਿੰਗ ਤਾਂ ਇਹਦੇ ਤੇ ਵੀ ਜਿਹੜੀ ਆ ਹੋਈ ਹੋਈ ਆ, ਦੇਖੋ ਅੰਨਾ ਵੈਰਾਈਟੀ ਹੈ ਜਿਹੜੀ। ਬਾਕੀ ਇਹਦੇ ਤੇ ਕਿਵੇਂ ਨੈਕਸਟ ਈਅਰ ਕਿਵੇਂ ਇਹ ਤੇ ਫਰੂਟ ਰਹਿੰਦਾ ਆ, ਉਹ ਵੀ ਆਪਾਂ ਸਾਰੀ ਜਿਹੜੀ ਡਿਟੇਲ ਦੇ ਵਿੱਚ ਜਿਹੜੀ ਗੱਲਬਾਤ ਕਰਾਂਗੇ। ਸੋ ਬਾਕੀ ਕੋਈ ਕਿਸਾਨ ਵੀਰਾਂ ਨੂੰ ਲਾਸਟ ਦੇ ਵਿੱਚ ਮੈਸੇਜ ਵੀ ਜਿਹੜੇ ਹੁਣ ਸਾਡੇ ਕੈਮੀਕਲ ਵਰਤ ਰਹੇ ਨੇ ਕਿਸਾਨ ਵੀਰ, ਤਾਂ ਇਸ ਫਾਰਮ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਵੀ ਆਰਗੈਨਿਕਲੀ ਜਿਹੜੀਆਂ ਬਿਮਾਰੀਆਂ ਦਾ ਵੀ ਕੰਟਰੋਲ ਆ ਜਿਹੜਾ ਕਿੰਨਾ ਵਧੀਆ ਤਰੀਕੇ ਨਾਲ ਹੋ ਸਕਦਾ। ਤਾਂ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਮੈਂ ਤਾਂ ਕਿਸਾਨ ਭਰਾਵਾਂ ਨੂੰ ਇਹੀ ਬੇਨਤੀ ਕਰਨੀ ਚਾਹਾਂਗਾ ਕਿ ਜਿਹੜਾ ਆਉਣ ਵਾਲਾ ਸਮਾਂ ਹੈਗਾ ਤੇ ਉਹ ਆਪਾਂ ਬਾਇਓ ਦੇ ਵਿੱਚ ਜਿਵੇਂ ਕਿ ਆਰਗੈਨਿਕ ਕੁਦਰਤੀ ਖੇਤੀ, ਇਹਨੂੰ ਹੌਲੀ ਹੌਲੀ ਬਦਲਿਆ ਜਾ ਸਕਦਾ, ਕੋਈ ਵੱਡੀ ਗੱਲ ਨਹੀਂ ਹੈਗੀ। ਇੱਕਦਮ ਨਾ ਬਦਲੋ ਇਹਨੂੰ, ਕਿਉਂਕਿ ਕੈਮੀਕਲ ਤੋਂ ਸਾਨੂੰ ਖਹਿੜਾ ਛੁਡਾਉਣਾ ਹੀ ਪੈਣਾ ਹੈਗਾ ਇੱਕ ਦਿਨ, ਕਿਉਂਕਿ ਕੈਮੀਕਲ ਦੇ ਆਪਾਂ ਨਤੀਜੇ ਬਹੁਤ ਭੁਗਤ ਚੁੱਕੇ ਹਾਂ।
ਹਾਂਜੀ
ਆਪਣੀ ਸਿਹਤ ਤੇ ਕਿੰਨਾ ਅਸਰ ਪੈ ਰਿਹਾ ਹੈਗਾ, ਹਰ ਇੱਕ ਬੱਚਾ, ਬੁੱਢਾ ਤੇ ਜਵਾਨ ਸਾਰੇ ਬਿਮਾਰ ਨੇ। ਇਸ ਕਰਕੇ ਮੇਰੀ ਤਾਂ ਕਿਸਾਨ ਭਰਾਵਾਂ ਨੂੰ ਇਹੀ ਬੇਨਤੀ ਹੈ ਵੀ ਜਿੰਨੇ ਵੀ ਜਿਹੜੇ ਬਾਇਓ ਦੇ ਵਿੱਚ ਪ੍ਰੋਡਕਟ ਆਉਂਦੇ ਨੇ, ਜਿਵੇਂ ਕਿ ਜਿਹੜੇ ਜੀਵਾਣੂ ਨੇ, ਜਿਹੜੇ ਕਿ ਸਾਡੀ ਕੁਦਰਤ ਨੇ ਸਾਨੂੰ ਦਿੱਤੇ ਹੋਏ ਨੇ, ਪਰ ਅਸੀਂ ਉਹਨਾਂ ਨੂੰ ਮਾਰ ਚੁੱਕੇ ਹਾਂ। ਕਿ ਜਿਹੜੀਆਂ ਵਧੀਆ ਕੰਪਨੀਆਂ ਨੇ, ਜਿਵੇਂ ਕਿ IPL company ਹੈ, ਇਹਦੇ ਜਿੰਨੇ ਵੀ ਪ੍ਰੋਡਕਟ ਆ ਰਹੇ ਨੇ ਉਹ ਬਾਇਓ ਦੇ ਵਿੱਚ ਹੈ ਤੇ ਬੈਕਟੀਰੀਆ ਤੇ ਕੰਮ ਕੀਤਾ ਇਸ ਕੰਪਨੀ ਨੇ ਤੇ ਬਹੁਤ ਵਧੀਆ ਰਿਜ਼ਲਟ ਹੈ ਤੇ ਇਹਨੂੰ ਵਰਤੋ ਤੇ ਬਹੁਤ ਵਧੀਆ ਰਿਜ਼ਲਟ
ਤੇ ਬਾਕੀ ਤੁਸੀਂ ਕੀਰਤਨ ਚੱਲ ਰਿਹਾ, ਪਾਠ ਚੱਲ ਰਿਹਾ ਤੇ ਇਸ ਫਿਰ ਤੁਸੀਂ ਸੋਚ ਹੀ ਸਕਦੇ ਹੋ ਵੀ ਜਿਹੜਾ ਫਿਰ ਇਹ ਖੇਤੀ ਦਾ ਜਿਹੜਾ ਇਹ ਖੇਤਾਂ ਦਾ ਆਪਾਂ ਲਾਈਏ ਵੀ ਫਰੂਟ ਦਾ ਕਿਵੇਂ ਦਾ ਹੋਊਗਾ, ਕਿੰਨੀ ਉਹ ਚ ਮਿਠਾਸ ਹੋਊਗੀ, ਕਿਵੇਂ ਦਾ ਉਹ ਫਰੂਟ ਹੋਊਗਾ। ਤੇ ਅਸੀਂ ਫਰੂਟ ਕੁਝ ਤੋੜੇ ਵੀ ਆ, ਉਹਦਾ ਟੇਸਟ ਵੀ ਦੇਖਾਂਗੇ ਆਪਾਂ। ਤੇ ਬਾਕੀ ਕਿਸਾਨ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਤੇ ਆਪਾਂ ਕੋਸ਼ਿਸ਼ ਕਰੀਏ ਵੀ ਥੋੜਾ ਜਿਹਾ ਜਿਹੜਾ ਆ ਬਾਇਓ ਵੱਲ ਜਾਂ ਇਦਾਂ ਥੋੜਾ ਜਿਹਾ ਆਪਣੇ ਆਪ ਨੂੰ ਚੇਂਜ ਕਰੀਏ, ਕੈਮੀਕਲ ਤੋਂ ਥੋੜਾ ਜਿਹਾ ਹਟੀਏ। ਜਿੱਥੇ ਵੀ ਅਸੀਂ ਜਾਂਦੇ ਆ, ਹਰ ਇੱਕ ਸਾਨੂੰ ਕਿਸਾਨ ਵੀਰ ਇਹੀ ਕਹਿੰਦਾ ਵੀ ਬਾਕੀ ਜਿਹੜਾ ਆ ਬਾਇਓ ਦਾ ਰਿਜ਼ਲਟ ਆ ਜਿਹੜਾ ਉਹ ਬਹੁਤ ਵਧੀਆ ਆ, ਚੰਗਾ ਨਤੀਜੇ ਇਹਦੇ ਆ ਰਹੇ ਨੇ। ਤਾਂ ਸੁੰਡੀਆਂ ਦਾ ਚਾਹੇ ਕੋਈ ਬਿਮਾਰੀਆਂ ਦਾ, ਤਾਂ ਆਪਾਂ ਬਹੁਤ ਚੰਗੇ ਤਰੀਕੇ ਨਾਲ ਇਹਦਾ ਹੱਲ ਕਰ ਸਕਦੇ ਹਾਂ। ਜ਼ਰੂਰੀ ਨਹੀਂ ਆਪਾਂ ਆਰਗੈਨਿਕ ਫਾਰਮਿੰਗ ਦੇ ਵਿੱਚ ਹੀ ਇਹਨੂੰ ਵਰਤਣਾ ਆ, ਆਮ ਆਪਦੀਆਂ ਜ਼ਮੀਨਾਂ ਦੇ ਵਿੱਚ ਵੀ ਵਰਤੋ। ਅਸੀਂ ਲਗਾਤਾਰ ਇਦਾਂ ਦੀਆਂ ਵੀਡੀਓ ਪਾਉਂਦੇ ਰਹਿੰਦੇ ਆ। ਕਿਸਾਨ ਵੀਰਾਂ ਨੂੰ ਸਾਰੇ ਜਿਹੜੇ ਵਰਤਦੇ ਨੇ, ਜਿਹੜੇ ਯੂਜ਼ ਕਰਦੇ ਨੇ, ਤਾਂ ਇਹੀ ਆ ਵੀ ਇਹਨੂੰ ਵੱਧ ਤੋਂ ਵੱਧ ਤੁਸੀਂ ਹੋਰ ਜ਼ਿਮੀਂਦਾਰਾਂ ਨੂੰ ਵੀ ਦੱਸੋ, ਤਾਂ ਹੀ ਜਿਹੜੀ ਗੱਲ ਆ ਉਹ ਅੱਗੇ ਪਹੁੰਚ ਸਕਦੀ ਆ, ਜਿਹੜੀ ਸਹੀ ਐਜੂਕੇਸ਼ਨ ਆ ਜਿਹੜੀ ਉਹ ਅੱਗੇ ਜਾਣੀ ਚਾਹੀਦੀ ਹੈ, ਹੈ ਨਾ ਜੀ। ਤੇ ਬਾਕੀ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਸਾਡੇ ਨਾਲ ਇੱਥੇ ਗੱਲਬਾਤ ਕਰਨ ਲਈ। ਧੰਨਵਾਦ ਜੀ।